HP ਚਾਹੇ ਡਬਲ ਕਲੱਚ ਹੈ। ਇਹਦੇ 'ਚ ਪਿਓਰ ਜੀਟਰ ਵਾਲਾ ਇੰਜਣ ਆਉਂਦਾ ਬਾਈ, ਠੀਕ ਆ। ਪਿਛਲੇ ਟਾਇਰ ਬਾਈ ਜਮਾਂ ਹੀ ਨਵੇਂ ਆ, BKT ਦੇ ਟਾਇਰ ਆ ਟਾਇਰ। ਬਾਈ ਨੂੰ ਮੁਬਾਰਕਾਂ ਬਹੁਤ ਬਹੁਤ ਫਿਰ ਤੋਂ ਬਾਈ, ਧੰਨਵਾਦ ਤੁਹਾਡਾ ਬਾਈ। ਤੇ ਠੀਕ ਹੈ ਜੀ, ਲਿਆਓ ਜੀ ਲਿਆਓ।
ਤੇ ਕਰੋ ਬਾਈ ਮੂੰਹ ਮੁੱਠਾ, ਬਾਈ ਲੈ ਗਿਆ ਜਾਮਣਾ।
ਕਰੋ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਅੱਜ ਬਾਈ 735 ਜਿਹੜਾ ਆਪਾਂ ਨੇ ਬਲੌਗ 'ਚ ਪਾਏ ਸੀ, ਅੱਜ ਉਹਦਾ ਸੌਦਾ ਹੋਇਆ ਜੀ ਟਰੈਕਟਰ ਦਾ। ਤੇ ਬਾਈ ਨੇ ਸਾਡੇ ਲੋਕਲ ਆਏ ਹੋਏ ਟਰੈਕਟਰ ਲੈਣ, ਤੇ ਆਪਾਂ ਟਰੈਕਟਰ ਦੀ ਡਿਲੀਵਰੀ ਦੇਣ ਲੱਗਿਆ ਜੀ। ਬਣੇ ਰਹੋ ਬਲੌਗ ਦੇ ਵਿੱਚ। ਤੇ ਲੋ ਜੀ ਮਿੱਤਰੋ, Swaraj855 ਜਿਹੜਾ ਆਪਾਂ ਨੇ ਬਲੌਗ ਦੇ ਵਿੱਚ ਪਾਏ ਸੀ, ਤੇ ਅੱਜ ਇਹਦਾ ਟਰੈਕਟਰ ਦਾ ਸੌਦਾ ਹੋਇਆ ਜੀ। 21 ਮਾਡਲ ਦਾ ਟਰੈਕਟਰ ਜੀ ਇਹ। ਕੰਡੀਸ਼ਨ ਤਾਂ ਟਰੈਕਟਰ ਦੀ 23 ਮਾਡਲ ਦੇ ਨਾਲ ਦੀ ਉਹਦੀ ਬਾਈ। ਟਾਇਰ ਟੂ ਟਰੈਕਟਰ ਦੇ 95 ਪੈਸੇ, ਠੀਕ ਹੈ ਜੀ। ਪੂਰਾ ਚੰਗਾ ਟਰੈਕਟਰ ਤਾਂ ਹੈ ਨਾ, ਤੇ ਸਿਰਫ 6-700 ਘੰਟੇ ਚੱਲਿਆ ਹੋਇਆ ਉਹਦਾ ਟਰੈਕਟਰ। ਤੇ ਸਾਡੇ ਲੋਕਲ ਆਏ ਨੇ ਵੀ ਟਰੈਕਟਰ ਲੈਣ, ਤੁਹਾਡੀ ਬਾਈ ਨਾਲ ਵੀ ਮੁਲਾਕਾਤ ਕਰਾਉਣੇ ਆਪਾਂ। ਤੇ ਮੋਹਾਲੀ ਦਾ ਨੰਬਰ ਹੈ ਟਰੈਕਟਰ ਦਾ। ਵੀਡੀਓ ਵਿੱਚ ਪਾਏ ਸੀ, ਕਈ ਸਾਰੇ ਵੀਰਾਂ ਨੇ ਵੀਡੀਓ ਦੇਖੀ ਵੀ ਆ। ਤੇ ਬਾਕੀ ਚਲੋ, ਜਿੱਦਾਂ ਆਪਾਂ ਅੱਗੇ ਕਹਿੰਦੇ ਹੁੰਦੇ ਆ ਵੀ ਚੀਜ਼ ਨੇ ਜਿੱਥੇ ਜਾਣਾ ਉੱਥੇ ਹੀ ਜਾਣਾ ਹੈ, ਜਿਨ੍ਹਾਂ ਦੇ ਕਰਮਾਂ ਵਿੱਚ ਆ। ਕਈ ਵੀਰਾਂ ਦੇ ਨੈਗੇਟਿਵ ਕਮੈਂਟ ਵੀ ਬਹੁਤ ਆਏ, ਕੋਈ ਕਹਿੰਦਾ ਬਾਈ ਇੰਨੇ ਦਾ 855 ਆਉਂਦਾ, ਕੋਈ ਕਹਿੰਦਾ ਫਲਾਣਾ ਆਉਂਦਾ, ਧਮਕਾ ਆਉਂਦਾ। ਚਲੋ ਆਪਾਂ ਕਿਸੇ ਦੀ ਗੱਲ ਦਾ ਗੁੱਸਾ ਗਿਲਾ ਨਹੀਂ ਹੈਗਾ ਬਾਈ, ਠੀਕ ਹੈ ਜੀ। ਤੇ ਕੋਈ ਵੀ ਚੀਜ਼ ਹੈ ਮਾਰਕੀਟ ਦੇ ਰੇਟ ਵਿੱਚ ਬਾਈ, ਨਾ ਤਾਂ ਕੋਈ ਭੰਗ ਦੇ ਭਾੜੇ ਦਿੰਦਾ ਹੀ ਹੈ। ਚੰਗੀ ਚੀਜ਼ ਆ, ਸਾਨੂੰ ਤਾਂ ਅੱਜ ਤੱਕ ਮਿਲੀ ਨਹੀਂ ਹੈਗੀ, ਠੀਕ ਹੈ। ਜਿਹੜੀ ਚੰਗੀ ਚੀਜ਼ ਆ ਉਹ ਮਾਰਕੀਟ ਰੇਟ ਦੇ ਵਿੱਚ ਹੀ ਮਿਲਦੀ ਆ। ਕੋਈ ਨਵਾਂ ਟਰੈਕਟਰ ਬਾਈ 3 ਲੱਖ 4 ਲੱਖ ਘੱਟ ਨਾਲ ਕੋਈ ਨਹੀਂ ਵੇਚਦਾ, ਚਾਹੇ ਮੈਂ ਹੋਵਾਂ ਚਾਹੇ ਕੋਈ ਹੋਰ ਹੋਵੇ, ਠੀਕ ਹੈ ਜੀ। ਤੇ ਬਾਕੀ ਚਲੋ ਡਿਲੀਵਰੀ ਦਿੰਦੇ ਆ ਟਰੈਕਟਰ ਦੀ ਆਪਾਂ।
ਲਓ ਜੀ ਸੋਹਣੇ ਚਾਬੀ ਦੇਣ ਲੱਗੇ ਆ, ਵਿਦਾ ਕਰਨ ਆਪਾਂ ਨੇ ਸਵਰਾਜ ਤੇ ਇੰਡੋ ਫਾਰਮ ਦੀ ਚਾਬੀ ਦੇਣ ਲੱਗੇ। ਇੱਕ ਬੰਦਾ ਇੱਧਰ ਆ ਜਾਓ ਬਾਈ।
ਠੀਕ ਹੈ,
ਬਸ ਠੀਕ ਹੈ, ਚਲੋ ਓਕੇ। ਫੋਟੋ ਖਿੱਚਦੀ ਹੈ?
ਫੋਟੋ ਖਿੱਚਦੇ ਨਾਲੇ ਵੀਡੀਓ ਬਣਾ
ਲਓ ਜੀ ਫੋਟੋ ਖਿੱਚਤੀ ਆਪਾਂ ਨੇ ਤੇ ਵਧਾਈਆਂ ਦੇਤੀਆਂ ਬਾਈ, ਵਧਾਈਆਂ ਤੁਹਾਨੂੰ ਸਾਰਿਆਂ ਨੂੰ। ਠੀਕ ਹੈ ਜੀ।
ਤੇ ਆ ਬਾਈ ਨੇ ਇੰਟਰੋਡਕਸ਼ਨ ਕਰਾ ਦਈਏ ਮਾੜੀ ਜੀ ਵੀਡੀਓ ਬਾਈ।
ਹੂੰ ਹਾਂਜੀ
ਤੇ ਸਾਡੇ ਵੀਰ ਆ ਬਾਈ। ਬਾਈ ਕਿਹੜਾ ਪਿੰਡ ਹੈ ਜੀ?
ਪਿੰਡ ਬਾਲੇ ਵਾਲੇ ਵੀਰੇ।
ਠੀਕ ਹੈ ਜੀ। ਤੇ ਬਾਈ ਇਹਨਾਂ ਦੇ ਰਿਸ਼ਤੇਦਾਰ ਨੇ ਬਾਈ ਟਰੈਕਟਰ ਦੇਖਿਆ ਸੀਗਾ YouTube ਤੇ ਜੋਤ ਵੀਰੇ, ਤੇ ਬਾਈ ਇੱਕ ਦੋ ਵਾਰ ਪਹਿਲਾਂ ਦੇਖ ਗਿਆ, ਜਾਣੀ ਕਿ ਸੌਦਾ ਬਾਈ ਇਹਨਾਂ ਨੇ ਦੂਜੀ ਤੀਜੀ ਵਾਰ ਕਰਿਆ ਆ ਕੇ ਦੇਖ ਕੇ।
ਠੀਕ ਹੈ। ਹੂੰ
ਤੇ ਬਾਈ ਪਹਿਲਾਂ ਵੀ ਸਵਰਾਜ ਚਲਾਇਆ ਬਾਈ?
ਪਹਿਲੇ ਸੁਣਾਈ ਚਲਾਇਆ।
ਅੱਛਾ, ਪਹਿਲਾਂ ਬਾਈ ਕੋਲੇ ਉਹਦਾ 17 18 ਮਾਡਲ ਦਾ ਸਵਰਾਜ, ਠੀਕ ਆ।
ਹਾਂਜੀ, 18 ਮਾਡਲ ਸੀਗਾ ਐਸਟੀ
ਉਹ ਵੀ ਬਾਈ ਰਿਸ਼ਤੇਦਾਰੀ,
ਕਿਹੜਾ 35 ਉਹਦਾ ਜੀ?
35 ਟਰੈਕਟਰ।
35 ਠੀਕ ਹੈ।
ਠੀਕ ਆ। ਤੇ ਬਾਕੀ ਬਾਈ ਟਰੈਕਟਰ ਪਸੰਦ ਹੈ, ਐਨ ਤਸੱਲੀ ਕਰੀ ਪੂਰੀ?
ਟਰੈਕਟਰ ਪਸੰਦ ਹੈ ਵੀਰੇ, ਟਰੈਕਟਰ ਵਧੀਆ ਲੱਗਿਆ ਤੁਹਾਡੇ ਕੋਲ ਆ ਕੇ।
ਅੱਛਾ ਜੀ।
ਹਾਂਜੀ,
ਤੇ ਟਾਇਰ ਬਾਈ ਨਾਲ ਦੇ 90 95 ਪੈਸੇ ਆ ਟਰੈਕਟਰ ਦੇ।
ਠੀਕ ਹੈ।
ਤੇ ਬਾਕੀ ਚਲੋ ਬਾਈ ਬਾਈਆਂ ਨੂੰ ਵਧੀਆ ਲੱਗਿਆ, ਬਾਈ ਨੇ ਆਪਣੇ ਨਾਲ ਸੌਦਾ ਕਰਿਆ। ਬਾਕੀ ਬਾਈ ਨੇ ਬਹੁਤਾ ਲੰਬਾ ਚੌੜਾ ਸੌਦਾ ਨਹੀਂ ਹੋਇਆ, 2 ਮਿੰਟ ਲੱਗੇ ਆ ਬਾਈ,
ਹੂੰ ਹੂੰ
2 ਕੁ ਮਿੰਟ ਲੱਗੇ।
ਠੀਕ ਹੈ। ਯਾਨੀ ਕਿ ਬਾਈ ਨੇ ਥੋੜਾ ਜਿਹਾ ਟਰੈਕਟਰ ਪਸੰਦ ਕਰਨ ਨੂੰ ਟਾਈਮ ਲਾਇਆ, ਸੌਦਾ ਕਰਨ ਨੂੰ ਟਾਈਮ ਨਹੀਂ ਲਾਇਆ।
ਐਂ ਹੀ ਚਾਹੀਦਾ ਸਵਾਦ ਵੀ ਤਾਂ ਹੀ ਆਉਂਦਾ ਕੰਮ ਕਰੇ ਦਾ। ਹੂੰ ਠੀਕ ਹੈ,
ਹਾਂ, ਉਹ ਤਾਂ ਵੀਰੇ ਜਿਹੜੀ ਚੰਗੀ ਚੀਜ਼ ਹੈ ਨਾ, ਉਹਦੇ ਵਿੱਚ ਗਾਹਕ ਮਤਲਬ ਕਿ ਆਪਣੇ ਆਪ ਖੜਦਾ ਆ ਕੇ, ਠੀਕ ਨਹੀਂ।
ਉਹੀ ਗੱਲ ਆ,
ਤੇ ਟਰੈਕਟਰ ਚੱਲਿਆ ਵਾ ਵੀ ਘੱਟੇ ਆ, ਤੇ ਬਾਬਾ ਹੋਰ ਆ ਹੁਣ ਜਿਹੜਾ ਏਰੀਆ ਬਾਈ ਨਾ ਦਾ, ਉੱਧਰ ਟਰੈਕਟਰ ਜ਼ਿਆਦਾਤਰ 855 735 ਦੇ ਵੱਧ ਸ਼ੌਕੀਨ ਆ।
ਕੱਟੇ ਚੱਲਿਆ ਵਾ। ਅੱਛਾ ਠੀਕ ਹੈ, ਚਲੋ।
ਹਾਂ, ਹਰੇਕ ਪਿੰਡ ਵਿੱਚ ਬਾਈ 10 ਟਰੈਕਟਰ ਹੁੰਦੇ ਹੀ ਆ 735 ਤੁਹਾਡੇ
ਹਾਂਜੀ ਹਾਂਜੀ, ਜ਼ਿਆਦਾ ਸਾਡੇ ਕੋਲ 55 35 ਟਰੈਕਟਰ ਉਧਰ ਇਹੀ ਚੱਲਦੇ ਆ।
ਇਹੀ ਚੱਲਦੇ ਆ ਵੱਧ।
ਹੂੰ
ਠੀਕ ਹੈ ਜੀ। ਤੇ ਬਾਈ ਉਹਨਾਂ ਨੂੰ ਮੁਬਾਰਕਾਂ ਬਹੁਤ ਬਹੁਤ ਫੇਰ ਤੋਂ ਬਾਈ, ਧੰਨਵਾਦ ਤੁਹਾਡਾ ਬਾਈ। ਤੇ ਠੀਕ ਹੈ ਜੀ, ਲਿਆਓ ਜੀ ਲਿਆਓ, ਕਰੋ ਤੁਸੀਂ ਬਾਈ ਦਾ ਵੀ ਕਰਾਓ ਬਾਈ।
ਤੇ ਕਰੋ ਬਾਈ ਮੂੰਹ ਮੁੱਠਾ, ਬਾਈ ਲੈ ਗਿਆ ਜਾਮਣਾ। ਮੁਬਾਰਕਾਂ ਵੀਰੇ ਤੁਹਾਨੂੰ।
ਕੈਮਰਾਮੈਨ ਸਾਡਾ ਚੇਂਜ ਹੋ ਗਿਆ ਬਾਈ ਹੁਣ।
ਸਵਾਦ ਬਹੁਤ
ਤੇ ਬਾਕੀ ਆਪਾਂ ਨੇ ਬਾਈ ਕੱਲ ਇੱਕ ਟੂਰਨਾਮੈਂਟ ਹੋਇਆ ਸੀਗਾ ਜੀ, ਉੱਥੇ ਦਾ ਲਾਈਵ ਤੁਹਾਨੂੰ ਜੋ ਵੀ ਹੋਇਆ ਉੱਥੇ ਦਾ ਬਾਈ ਸਾਡਾ ਦੱਸੂਗਾ।
ਬਲੌਗ ਪਾਉਂਗੇ, ਬਲੌਗ ਪਾਉਂਗੇ ਅੱਜ, ਪਾਉਂਗਾ ਘਰੇ ਆ ਕੇ।
ਹੈਂ, ਬਲੌਗ ਪਾਏ ਨਹੀਂ ਅਜੇ? ਠੀਕ ਆ। ਇੰਡੋ ਫਾਰਮ ਨੇ ਪੱਟੀ ਤੋੜ ਪੂਰੀ ਉੱਥੇ ਠੋਕ ਤੇ ਸਾਰੇ।
ਪੂਰੀ ਬਹਿ ਜਾ ਬਹਿ ਕਰਾਤੀ। ਓ
ਅੱਛਾ ਠੀਕ ਆ।
ਬਹੁਤ ਨਜ਼ਾਰਾ ਆਇਆ।
ਕਿੱਥੇ ਦਾ?
ਡਹਿਰ ਪਿੰਡ।
ਡਹਿਰ ਬਾਈ, ਡਹਿਰ ਕੱਲ ਟਰਾਲੀ ਦਾ ਮੁਕਾਬਲਾ ਤਾ, ਟਰਾਲੀ ਖਿੱਚਣ ਦਾ ਹਨਾ।
ਹਾਂ,
ਤੇ ਉਹੀ ਜਿਹੜਾ ਆਪਣਾ ਇੰਡੋ ਫਾਰਮ ਹੈ, ਯਾਨੀ ਕਿ ਵਧੀਆ ਤੀਏ ਚੌਥੇ ਤੇ ਰਿਹਾ ਫਿਰ।
ਆਏ ਤਾਂ ਯਾਨੀ ਕਿ ਪੰਜਵੇਂ ਛੇਵੇਂ ਨੰਬਰ ਪਾਏ।
ਹਾਂ
ਟਰੈਕਟਰ 6-8 ਤੇ ਉੱਥੇ।
ਅੱਛਾ,
ਕੁਝ ਇੰਨਾ ਕਿ ਅਸੀਂ ਦੇਖਿਆ ਵੀ ਦਿਨੇ ਦਿਨੇ ਮਿੱਟੀ ਭੱਸਲ ਜੀ, ਰਾਤ ਰਾਤ ਨੂੰ ਕੈੜੀ ਹੋਏਗੀ ਉਹ।
ਹਾਂ ਹਾਂ ਹਾਂ,
ਬਾਅਦ ਟਰੈਕਟਰ ਸੌਖੇ ਚੱਲੀ ਗਏ, ਪਹਿਲਾਂ ਚੱਲ ਗਿਆ ਤਾਂ ਕਿ ਥੋੜਾ ਟਾਈਮ ਦਾ ਭੰਨ ਹੋ ਗਿਆ।
ਅੱਛਾ
ਚੱਲ ਕੋਈ ਨਹੀਂ, ਰੱਬ ਦੇ ਹੱਥ ਦਾ।
ਅੱਛਾ ਅੱਛਾ, ਠੀਕ ਆ,
ਪਰ ਉਹ ਜਾਣੀ ਕਿ ਆਪਣੇ ਆ ਜਾਣ ਮੈਂ ਤਾਂ ਹੀ ਬਹੁਤ ਹੋ ਗਿਆ, ਬਹੁਤ ਤੇਜ਼ ਚੱਲ ਗਿਆ।
ਵਧੀਆ ਚੱਲ ਗਿਆ।
ਤੀਜਾ ਹੀ ਗੇਅਰ ਫੜ ਲਿਆ ਤਾਂ ਉਹਨੇ, ਹੋਰ ਉੱਪਰ ਕਿਆ ਚਾਹੀਦਾ ਤਾਂ।
ਹੂੰ, ਅੱਛਾ
ਹਾਂ,
ਠੀਕ ਆ।
ਵਧੀਆ ਨਜ਼ਾਰਾ। ਕੱਲ੍ਹ ਨੂੰ ਫੇਰ ਟੂਰਨਾਮੈਂਟ ਉੱਥੇ ਵੀ ਦੇਖਦੇ ਆ ਫਿਰ।
ਕਿੱਥੇ ਆ?
ਹੈਗਾ ਮੋਰਿੰਡੇ ਕੋਲੇ ਆ ਵੀ।
ਅੱਛਾ, ਕੱਲ੍ਹ ਨੂੰ ਮੈਂ ਜਾਊਂਗਾ।
ਕੱਲ੍ਹ ਉੱਥੇ ਦੇਖਾਂਗੇ ਫਿਰ। ਕੱਲ੍ਹ ਨੂੰ ਤੈਂ ਨਹੀਂ ਜਾਣਾ, ਮੈਂ ਹੀ ਜਾਊਂਗਾ।
ਤਾਂ ਟੂਰਨਾਮੈਂਟ ਦੋ ਦੇਖ ਲਏ ਹੁਣ, ਇੱਕ ਮੈਨੂੰ ਦੇ।
ਤੁਹਾਨੂੰ ਹੋਰ ਦਿਖਾਊਂਗਾ, ਡੇਰਾ ਬਸੀ ਵਾਲਾ ਦੇਖ ਕੇ ਆਉਂਗਾ, ਉਹ ਵੀ ਦਿਖਾਊਂਗਾ ਤੁਹਾਨੂੰ।
ਨਹੀਂ ਨਹੀਂ, ਡੇਰਾ ਬਸ ਨਹੀਂ ਜਾਣਾ ਮੈਂ।
ਉਹ ਮੈਨੂੰ ਬੰਦਿਆਂ ਨੇ ਸਪੈਸ਼ਲ ਬੁਲਾਇਆ ਵਾ, ਠੀਕ ਆ, ਵੀ ਤੈਂ ਆਉਣਾ ਬਸ।
ਨਹੀਂ ਨਹੀਂ, ਇੱਕ ਬੰਦਾ ਉਰੇ ਚਾਹੀਦਾ ਹੈਂ।
ਉਹਨਾਂ ਨੇ ਮੈਨੂੰ ਸਪੈਸ਼ਲ ਬੁਲਾਇਆ ਵਾ।
ਕੋਈ ਨਹੀਂ ਬਾਈ, ਜਿੱਦਾਂ ਦਾ ਸਾਡੇ ਕੋਲ ਟਰੈਕਟਰ ਆਇਆ, ਅਸੀਂ ਪਾਣੀ ਤੱਕ ਵੀ ਨਹੀਂ ਮਾਰਿਆ ਟਰੈਕਟਰ ਤੇ। ਆਹ ਦੇਖ ਲਓ, ਉਦਾਂ ਹੀ ਜਿੱਦਾਂ ਹੈਗਾ ਟਰੈਕਟਰ, ਮਿੱਟੀ ਮੁੱਟੀ ਪਈ ਹੋਈ ਸ਼ੋਅ ਤੇ ਉਦਾਂ ਹੀ ਆ ਦੇਖ ਲਓ, ਕੁਛ ਨਹੀਂ ਕਰਿਆ ਬਾਈ ਨੇ। ਕਹਿੰਦੇ ਅਸੀਂ ਜਾ ਕੇ ਧਵਾਵਾਂਗੇ ਟਰੈਕਟਰ ਨੂੰ। ਮਗਰਾੜ ਮਰੂੜ ਚੈੱਕ ਕਰੋ ਟਰੈਕਟਰ ਦੇ, ਕਿਤੇ ਮਾੜੀ ਜਿਹੀ ਝਰੀਟ ਵੀ ਨਹੀਂ ਹੈਗੀ ਬਾਈ ਮਗਰਾੜ ਤੇ। ਆਹ ਦੇਖੋ ਕਿਵੇਂ ਲਿਬੜਿਆ ਵਾ ਟਰੈਕਟਰ ਬਾਈ। ਲੋ ਤੇ ਲੋ ਜੀ ਬਾਈ, ਆਕਾ ਆਪਣੇ ਕੋਲ ਟਰੈਕਟਰ ਆਇਆ ਜੀ ਇੰਡੋ ਫਾਰਮ 3050 ਟਰੈਕਟਰ। ਤੁਸੀਂ ਵੀਡੀਓ ਦੇਖਦਾ, ਟਰੈਕਟਰ ਆਇਆ ਹੀ ਹੈ ਬਾਈ, ਹਜੇ ਧੋਤਾ ਨਹੀਂ ਹੈਗਾ, ਕੁਛ ਨਹੀਂ ਹੋਇਆ। ਜਿਵੇਂ ਆਇਆ ਤੁਹਾਨੂੰ ਉਦਾਂ ਦੀ ਵੀਡੀਓ ਬਣਾ ਕੇ ਪਾ ਕੇ ਦਿਖਾ ਦੇਣੀ। 50 HP ਚ ਇਹ, ਡਬਲ ਕਲੱਚ ਹੈ, ਇਹਦੇ 'ਚ ਪਿਓਰ ਜੀਟਰ ਵਾਲਾ ਇੰਜਣ ਆਉਂਦਾ ਬਾਈ, ਠੀਕ ਆ। ਪਿਛਲੇ ਟਾਇਰ ਬਾਈ ਜਮਾਂ ਹੀ ਨਵੇਂ ਆ, BKT ਦੇ ਟਾਇਰ ਆ, ਟਾਇਰ ਚੈੱਕ ਕਰੋ, 95 ਪੈਸੇ ਟਾਇਰ ਪਏ ਆ ਬਾਈ, ਸੈਂਟਰ ਗੇਅਰ ਵਾਲਾ ਇਹ, ਠੀਕ ਆ। ਛਤਰੀ, ਡੈਕ, ਐਂਪ ਪੰਪ ਬਾਈ ਸਾਰਾ ਕੁਝ ਦੇਖੋ, ਬੜੀਆਂ ਦੋ ਬੇਸਾਂ, ਸਾਈਡਾਂ ਦੇ ਦੋ ਦੋ ਸਪੀਕਰ, ਠੀਕ ਹੈ ਜੀ। ਘੱਟ ਤੋਂ ਘੱਟ ਵੀ ਮੰਨ ਕੇ ਚੱਲੀਏ ਤਾਂ 20-22 ਹਜ਼ਾਰ ਦਾ ਇਕੱਲਾ ਸਿਸਟਮ ਲੱਗਿਆ ਹੋਇਆ ਬਾਈ ਟਰੈਕਟਰ ਨੂੰ, ਠੀਕ ਹੈ ਜੀ। ਛਤਰੀ, ਚਲੋ ਚੀਜ਼ਾਂ ਜਿਹੜੀਆਂ ਹੈਗੀਆਂ ਸ਼ੌਂਕ ਨੂੰ ਆਪਾਂ ਨੇ ਜਿਵੇਂ ਟਰੈਕਟਰ ਆਇਆ ਆਪਾਂ ਨੇ ਉਦਾਂ ਹੀ ਦੇ ਦੇਣਾ ਇਹ, ਠੀਕ ਹੈ ਜੀ। 3050 ਇਹ ਮਾਡਲ ਹੈਗਾ 11, 2011 ਮਾਡਲ, punjab ਦਾ ਨੰਬਰ ਆ। ਕੋਈ ਵੀਰ ਭਰਾ ਹੋਇਆ ਚਾਹਵਾਨ ਲੈਣ ਦਾ ਤਾਂ ਬਾਈ ਦੇਖ ਲਿਓ, ਆਪਣੇ ਕੋਲ ਆਇਆ ਟਰੈਕਟਰ ਇਹ।
BKT ਦੇ ਟਾਇਰ ਲੱਗੇ ਹੋਏ ਆ ਕਮਾਂਡਰ ਦੇ। ਤੇ ਡਿਮਾਂਡ ਦੀ ਗੱਲ ਕਰੀਏ ਤਾਂ 2.5 ਲੱਖ ਰੁਪਇਆ ਰੇਟ ਆ ਬਾਈ, 2,50,000 ਰੇਟ। ਬਾਕੀ ਬਾਈ ਮੌਕੇ ਤੇ ਮਾਣ ਤਾਣ ਹੋ ਜਾਊਗਾ ਜਿਹਨੇ ਵੀ ਲੈਣਾ ਹੋਇਆ। ਸਟੀਅਰਿੰਗ ਸਿੰਪਲ ਆ ਬਾਈ, ਇਹ ਕੋਈ ਪਾਵਰ ਨਾ ਸਮਝੇ ਉਹਨੂੰ, ਸਿੰਪਲ ਸਟੀਅਰਿੰਗ ਆ। ਠੀਕ ਹੈ ਜੀ। ਬਾਕੀ ਰੇਟ ਕੋਈ ਬਾਈ ਉਹ ਨਾ ਕਰਿਓ ਫੋਨ ਤੇ, ਆ ਕੇ ਦੇਖ ਲਿਓ ਟਰੈਕਟਰ, ਆ ਕੇ ਸੌਦਾ ਹੋ ਜਾਊਗਾ ਟਰੈਕਟਰ ਦਾ। ਠੀਕ ਹੈ ਜੀ। ਰਿਮਾਂ ਰੂਮਾਂ ਦਾ ਰੰਗ ਸਾਰਾ ਓਰੀਜਨਲ ਆ ਬਾਈ। ਮਰਾੜ ਦੇਖ ਲਓ, ਐਨ ਵਧੀਆ ਪਏ ਆ ਪੂਰੇ, ਕਿਸੇ ਪਾਸੇ ਤੇ ਕੋਈ ਖਰਾਬ ਨਹੀਂ ਹੋਏ ਵੇ। ਠੀਕ ਹੈ ਜੀ। ਧੋਣੇ ਵਾਲਾ ਹੀ ਆ ਟਰੈਕਟਰ, ਆ ਲਓ, ਐਨ ਵਧੀਆ ਪਿਆ। ਠੀਕ ਹੈ ਜੀ। ਬਾਕੀ ਕੋਈ ਹੋਰ ਜਾਣਕਾਰੀ ਲੈਣੀ ਹੋਈ ਤਾਂ ਲੈ ਸਕਦਾ ਜੀ। ਤੇ ਕਈ ਬਾਈ ਮੈਨੂੰ ਬਾਈ ਫੋਟੋ ਨੂੰ ਵੀ ਤੰਗ ਕਰੀ ਨੇ ਬਾਅਦ 'ਚ, ਬਾਈ ਫੋਟੋਆਂ ਪਾ ਦੇ, ਤਾਂ ਵੀਰਾਂ ਨੂੰ ਬੇਨਤੀ ਹੈ ਬਾਈ ਵੀਡੀਓ 'ਚੋਂ ਹੀ ਆਪਣੇ ਮਾਰ ਲਿਆ ਕਰੋ ਸਕਰੀਨਸ਼ਾਟ। ਠੀਕ ਹੈ ਜੀ। ਤੇ ਬਾਕੀ ਆਪਾਂ ਨੇ ਜਾਣੀ ਕਿ A to Z ਸਾਰੀ ਜਾਣਕਾਰੀ ਦੱਸੀ ਹੁੰਦੀ ਆ, ਤੇ ਬਾਕੀ ਬਾਈ ਬਾਅਦ 'ਚ ਪੁੱਛ ਲਿਆ ਕਰੋ ਜੋ ਹੁੰਦਾ ਹਿਸਾਬ ਕਿਤਾਬ। ਤੇ ਬਾਕੀ ਟਰੈਕਟਰ ਬਾਈ ਹੋਰ ਤਾਂ ਲਗਭਗ ਦੋ ਤਿੰਨ ਟਰੈਕਟਰ ਵਿਕ ਵੀ ਲਏ ਆਪਣੇ, ਚਲੋ ਆਈ ਜਾਈ ਜਾਂਦੇ ਟਰੈਕਟਰ ਬਾਈ। ਬਾਕੀ ਕਿਸੇ ਨੇ ਬਾਈ ਕੰਮ ਦੇ ਪਰਪਸ ਵਾਸਤੇ ਲੈਣਾ ਤਾਂ ਟਰੈਕਟਰ ਮਾੜਾ ਨਹੀਂ ਹੈਗਾ। ਕੋਈ ਕਹਿਣ ਨੂੰ ਲੱਖ ਕਹੀ ਜਾਵੇ ਬਾਈ, ਇੰਡੋ ਫਾਰਮ ਆਏ ਆ, ਕੰਮ ਵਾਲਾ ਟਰੈਕਟਰ ਆ ਵਧੀਆ, ਇੰਜਣ ਉਂਜਣ ਦਾ ਐਨ ਵਧੀਆ ਸੁੱਕਾ ਪੂਰਾ ਟਰੈਕਟਰ ਆਪਾਂ। ਤੇ ਬਾਕੀ ਬਾਈ ਲੋਕੇਸ਼ਨ ਸਾਰਿਆਂ ਨੂੰ ਪਤਾ ਹੀ ਆ ਆਪਣੀ, ਰੋਪੜ ਤੇ ਸ਼੍ਰੀ ਅਨੰਦਪੁਰ ਸਾਹਿਬ ਜਿਹੜਾ ਰੋਡ ਆ ਉਹਦੇ ਤੇ ਆਪਣੀਆਂ ਏਜੰਸੀਆਂ ਬਾਈ ਸਾਰੀਆਂ, ਇੰਡੋ ਫਾਰਮ, ਜੌਂਡੀਅਰ, ਸੋਨਾਲੀਕਾ, ਸਵਰਾਜ, ਸਾਰੀਆਂ ਏਜੰਸੀਆਂ ਇਕੱਠੀਆਂ। ਕਿਸੇ ਨੇ ਕੋਈ ਵੀ ਟਰੈਕਟਰ ਦੇਖਣਾ ਤਾਂ ਇਸ ਲੋਕੇਸ਼ਨ ਤੇ ਆ ਕੇ ਦੇਖ ਸਕਦਾ ਜੀ। ਨੰਬਰ ਥੱਲੇ ਆਪਣਾ ਮੈਂਸ਼ਨ ਰਹਿੰਦਾ ਸਕਰੀਨ ਤੇ। ਵੀਰਾਂ ਨੂੰ ਬੇਨਤੀ ਹੋਰ ਆ ਬਾਈ, ਜੇ ਕੋਈ ਫੋਨ ਨਹੀਂ ਚੱਕ ਹੁੰਦਾ ਤਾਂ WhatsApp ਤੇ ਮੈਸੇਜ ਬਾਈ ਕਰ ਦਿਆ ਕਰੋ, ਉੱਥੇ ਤੁਹਾਨੂੰ ਮੈਂ ਜ਼ਰੂਰ ਰਿਪਲਾਈ ਦਿਆ ਕਰੂੰਗਾ ਜੀ। ਤੇ ਕਈ ਵਾਰ ਬਾਈ ਫੋਨ ਜ਼ਿਆਦਾ ਆਉਂਦਾ, ਕੋਈ ਫੋਨ ਅਟੈਂਡ ਨਹੀਂ ਹੁੰਦਾ, ਕੋਈ ਮੇਰਾ ਵੀਰ ਇਸ ਗੱਲ ਦਾ ਗੁੱਸਾ ਗਿਲਾ ਨਾ ਕਰਿਆ ਕਰੋ ਜੀ। ਤੇ ਬਾਕੀ ਠੀਕ ਆ ਬਾਈ, ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ ਤੇ ਆਪਣੇ YouTube channel Jaggumahal ਨੂੰ ਕਰਿਓ ਸਬਸਕ੍ਰਾਈਬ। ਤੇ ਆਪਾਂ ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਧੰਨਵਾਦ।